ਦੇਖੋ ਜੀ, ਅੱਜ ਦਾ ਜਿਹੜਾ ਮਸਲਾ ਆ ਮੇਨ, ਦੇਖੋ ਜੀ, ਆਹ ਸੜਕ ਦਾ ਪਾਣੀ ਆ ਜਿਹੜਾ, ਬੱਚੇ ਲੰਘਦੇ ਆ, ਕੱਪੜੇ ਲਿਬੜਦੇ ਆ ਉਹਨਾਂ ਦੇ, ਤੇ ਆ ਇੰਨਾ ਕੁ ਪਾਣੀ ਆ, ਨਾਲੀਆਂ ਬਲੌਕ ਹੋਈਆਂ ਪਈਆਂ, ਸਾਰਾ ਪਾਣੀ ਸੜਕ ਤੇ ਆ ਰਿਹਾ। ਦੇਖੋ ਜੀ, ਅੱਜ ਦੇਖਣ ਵਾਲੀ ਗੱਲ ਇਹ ਆ ਵੀ ਜਦੋਂ ਬੱਚੇ ਛੋਟੇ ਛੋਟੇ ਲੰਘਦੇ ਆ, ਉਹਨਾਂ ਦੇ ਛਿੱਟੇ ਪੈਂਦੇ ਆ, ਮੋਟਰਸਾਈਕਲ ਲੰਘਦੇ ਆ, ਉਹਨਾਂ ਦੇ ਛਿੱਟੇ ਪੈਂਦੇ ਆ। ਇੱਕ ਉਹ ਅੱਗੇ ਟੋਆ ਇਹਦੇ ਨਾਲ ਹੀ, ਉੱਥੇ ਬਲੌਕ ਟਾਇਲ ਲੱਗੀ ਹੋਈ ਆ, ਉੱਥੇ ਬਲੌਕ ਟਾਇਲਾਂ ਜਿਹੜੀਆਂ ਉਖੜ ਗਈਆਂ, ਉਖੜ ਕੇ ਕਾਫੀ ਬੱਚੇ ਡਿੱਗੇ ਨੇ, ਸੱਟਾਂ ਵੀ ਲੱਗੀਆਂ। ਇੱਕ ਤਾਂ ਉਹਦੀ ਮੁਰੰਮਤ ਕਰੀ ਜਾਵੇ, ਇੱਕ ਇਹ ਟੋਏ ਭਰੇ ਜਾਣ, ਇੱਕ ਆਹ ਪਾਣੀ ਦਾ ਕਮੇਟੀ ਹੱਲ ਨਹੀਂ ਕਰ ਰਹੀ। ਨਗਰ ਪਾਲਿਕਾ ਵਾਲਿਆਂ ਨੇ ਇੱਕ ਵਾਰੀ ਵੀ ਗੇੜਾ ਮਾਰ ਕੇ ਨਹੀਂ ਦੇਖਿਆ ਵੀ ਨਾਲੀਆਂ ਦੀ ਸਫਾਈ ਕਰੋ, ਓਵਰਫਲੋ ਹੋ ਕੇ ਸਾਰਾ ਪਾਣੀ ਸੜਕ ਦੇ ਉੱਪਰ ਆਉਂਦਾ ਜੀ।
ਠੀਕ। ਪਹਿਲਾਂ ਵੀ ਸੜਕ ਬਣਾਈ ਗਈ ਸੀ ਜਿਹੜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੜਕ ਜੀ ਦੇਖੋ ਜੀ, ਪਹਿਲਾਂ ਜਿਹੜੀ ਬਣਾਈ ਸੀਗੀ, ਇਹ ਤਾਂ ਬਹੁਤ ਚਿਰ ਹੋ ਗਿਆ ਜੀ ਬਣਾਈ ਨੂੰ ਸੜਕ ਨੂੰ। ਇਹਦੇ ਤਾਂ ਬਸ ਸਿਰਫ ਜਿਹੜਾ 3 ਲੱਖ ਰੁਪਈਆ ਆਇਆ, ਉਹਦੇ ਪੱਚੇ ਲੱਗੇ ਨੇ ਥੋੜ੍ਹੇ ਜਿਹੇ ਪਿੰਡ ਤੱਕ, ਤੇ ਉਹ ਲੋਕ ਟਾਇਲ ਲੱਗੀ ਆ। ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ ਹੈਗਾ ਜੀ। ਹੱਲੇ ਕਿੰਨੇ ਸਾਲ ਹੋ ਗਏ, ਕਾਂਗਰਸ ਦੇ ਟਾਈਮ ਪੱਚ ਜ਼ਰੂਰ ਲੱਗੇ ਸੀਗੇ, ਮੁੜ ਕੇ ਸੜਕ ਨਹੀਂ ਬਣੀ ਹੈਗੀ ਜੀ, ਬਹੁਤ ਚਿਰ ਦੀ ਬਣੀ ਹੋਈ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਵੀ ਸਰਕਾਰ ਦੇ ਧਿਆਨ ਚ ਲਿਆਉਣਾ ਚਾਹੁੰਦੇ ਹੋ?
ਹਾਂਜੀ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਹਲਕਾ ਇੰਚਾਰਜ ਨੂੰ ਬੇਨਤੀ ਕਰਦੇ ਹਾਂ ਜੀ, ਇਹ ਸੜਕ ਬਣਾਈ ਜਾਵੇ, ਸਾਡੇ ਖੱਡੇ ਪੂਰੇ ਜਾਣ, ਇੱਕ ਸਾਡਾ ਪਾਣੀ ਦਾ ਹੱਲ ਹੋਣਾ ਚਾਹੀਦਾ। ਬਹੁਤ ਦਿੱਕਤ ਆ ਰਹੀ ਹੈ ਸਾਨੂੰ ਇਸ ਸੜਕ ਤੇ ਲੰਘਣ ਲੱਗੇ ਜੀ।
ਇੱਕ ਪਾਣੀ ਪੀਣ ਯੋਗ ਨਹੀਂ।
ਇੱਕ ਪਾਣੀ ਇਹਨਾਂ ਦਾ ਪੀਣ ਯੋਗ ਨਹੀਂ ਹੈਗਾ, ਪਾਣੀ ਬਹੁਤ ਖਰਾਬ ਆ ਰਿਹਾ, ਗੰਦਾ ਆ ਰਿਹਾ ਟੂਟੀਆਂ ਦੇ ਵਿੱਚ, ਇਹਦਾ ਵੀ ਹੱਲ ਕੀਤਾ ਜਾਵੇ।
ਪਾਈਪ ਲੀਕ ਹੋਣਾ।